ਰਤਿ ਛਾਟ ਬਿਖੇ ਬਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸਤਿਦਾਰਾ ਸਿਉ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇ ਹੈ ਮਿਲੰਤ ਜਮ ਤਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਣਾ ਇੱਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਣਾ ਸੁ ਕਹ ਟਲ ਗੁਰ ਸੇਵੀਐ ਐਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤੁ ਖਸਮ ਦੀ ਨੂਰ ਅਰ ਸੋ ਕੁਰ ਸੋ ਛਟੀਐ ਤਦ ਡਠੇ ਸਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀਐ ਸਜਣ ਸਚੇ ਪਾਤਸ਼ਾਹ ਸਿਰ ਸਾਹੰਦ ਸੋ ਜਿਸ ਪਾਸ ਬਹਿਠਿਆ ਸੋਹੀਐ ਸਬਨੰਦ ਵੇਸਾ ਸਜਣ ਸਚਾ ਪਤਿ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਬਨੰਦ ਵੇਸਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਚੌਥਾ ਬਿਨ ਸਤ ਗੁਰ ਸੇਵੇ ਜੀਅ ਕੇ ਬੰਧਨਾ ਜੇਤ ਕਰਮ ਕਮਾਹੇ ਸਤ ਗੁਰ ਸੇਵੈ ਠਵਰਨ ਪਾਵਹੀ ਮਾਰ ਜੰਮ ਆਵਹਿ ਜਾਹਿ ਬੇਨ ਸਤ ਗੁਰ ਸੇਵੈ ਜੀ ਆਇ ਕੇ ਬੰਦਨ ਜੇਤੇ ਕਰਮ ਕਮਾਹੇ ਬੇਨ ਸਤ ਗੁਰ ਸੇਵੇ 허ਰ ਨਾ ਪਾਵਹੀ ਜੰਮਹਿ ਆਵਹਿ ਜਾਹਿ ਬਿਨ ਸਤ ਗੁਰ ਸੇਵੇ ਫਿਕਾ ਬੋਲਣਾ ਨਾਮ ਨਾ ਵਸੈ ਮਨ ਆਏ ਨਾ ਨਕ ਵੇਨ ਸਤ ਗੁਰ ਸੇਵੇ ਜਮਪੁਰ ਬਧੇ ਮਾਰੀ ਅਹ ਵੋਹਿ ਕਾਲ ਉਠ ਜਾਹੇ ਮਹਲਾ ਤੀਜਾ ਇਕ ਸਤ ਗੁਰ ਕੀ ਸੇਵਾ ਕਰੇ ਚਾਹ ਕਰੀ ਹਰ ਨਾਮੇ ਲੱਗ ਪਿਆਰ ਨਾਨਕ ਜਨਮ ਸਵਾਰਨ ਆਪ ਪਣਾ ਕੁੱਲ ਕਾਰਨ ਉਧਾਰ ਪੜੇ ਆਪੇ 64 ਆਪ ਹਪਾਂਦਾਲ ਪੇ ਚਾਟੜੇ ਪੜਨ ਕਉ ਆਣੇ ਆਪੇ ਪਿਤਾ ਮਾਤਾ ਹੈ ਆਪੇ ਆਪੇ ਬਾਲਕ ਕਰੇ ਸਿਆਣੇ ਕਥੈ ਪਰ ਬੁੱਝੈ ਸਭ ਆਪੇ ਇਕ ਥੈ ਆਪੇ ਕਰੇ ਆਣੇ ਇਕ ਨਾ ਅੰਦਰ ਮਹਿਲ ਬੁਲਾਏ ਕੇ ਭਾਣੇ ਜਨਾਂ ਆਪੇ ਗੁਰਮੁਖ ਦੇਵੜਾਈ ਸੇ ਜਨ ਸੱਚੀ ਦਰਗਹਿ ਜਾਣੇ ਜਨਾਂ ਆਪੇ ਗੁਰਮੁਖ ਦੇ ਵੜਾਈ ਸੇ ਜਾਨ ਸੱਚੀ ਦਰਗਹਿ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ ਚੌਥਾ ਬਿਨ ਸਤਗੁਰ ਸੇਵੇ ਜੀਅ ਕੇ ਬੰਧਨ ਜیتے ਕਰਮ ਕਮਾਹੇ ਬਿਨ ਸਤਗੁਰ ਸੇਵੀ ਠਵਰਨਾ ਪਾਵਹੀ ਮਾਰ ਜੰਮ ਹੈ ਆਵਹਿ ਜਾਹਿ ਰਾਗ ਵਿਹਾਗੜਾ ਦੀਵਾਰ ਪੌੜੀ 11ਵੀਂ ਸ਼ਲੋਕਾਂ ਨਾ